ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਗੁਰਦਾਸਪੁਰ ਵੱਲੋਂ ਜੋ ਇਹ ਪੁਤਲਾ ਜਲਾਇਆ ਗਿਆ, ਉਹ ਇਸਲਾਮਿਕ ਜਿਹਾਦ ਦਾ ਹੈ, ਕਿਉਂਕਿ ਜੋ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨਾਲ ਜੋ ਕੁਠਾਰਾਘਾਤ ਕੀਤਾ ਜਾ ਰਿਹਾ, ਜੋ ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ, ਇਹ ਉਹਦਾ ਰੋਸ਼ ਹੈ। ਔਰ ਇਸ ਦੇ ਨਾਲ ਹੀ ਅਸੀਂ ਜੋ ਮੰਗ ਕਰ ਰਹੇ ਹਾਂ, ਕਾਫੀ ਲੰਬੇ ਸਮੇਂ ਤੋਂ ਇੱਕ ਮੰਗ ਕੀਤੀ ਜਾ ਰਹੀ ਸੀ ਗੁਰਦਾਸਪੁਰ ਦੇ ਵਿੱਚ ਕਿ ਇੱਕ ਵਿਸ਼ੇਸ਼ ਸਮੁਦਾਇ ਦੇ ਲੋਕ ਬੜੀ ਤਾਦਾਦ ਦੇ ਨਾਲ ਇੱਥੇ ਜੋ ਸਥਾਪਿਤ ਹੋ ਰਹੇ ਨੇ, ਬੜੇ ਸੁਨਿਯੋਜਿਤ ਤਰੀਕੇ ਦੇ ਨਾਲ, ਜਿਨ੍ਹਾਂ ਦੀ ਆਇਡੈਂਟੀਟੀ ਕੁਝ ਵੀ ਨਹੀਂ ਹੈਗੀ, ਪਤਾ ਹੀ ਨਹੀਂ ਲੱਗ ਰਿਹਾ ਕਿ ਕੌਣ ਕਿੱਥੋਂ ਆ ਰਿਹਾ, ਕੀ ਕਰਨ ਵਾਸਤੇ ਆ ਰਿਹਾ ਔਰ ਕਿੰਨਾ ਪੈਸਾ ਜੋ ਇੱਥੇ ਉਹ ਖਰਚ ਰਹੇ ਨੇ ਆ ਕੇ, ਉਹ ਕਿੱਥੋਂ ਆ ਰਿਹਾ ਉਹਨਾਂ ਕੋਲ, ਉਹਨਾਂ ਨੂੰ ਫੰਡਿੰਗ ਕੌਣ ਕਰ ਰਿਹਾ। ਤੇ ਇਸ ਲਈ ਲੰਬੇ ਸਮੇਂ ਤੋਂ ਅਸੀਂ ਇਸ ਚੀਜ਼ ਦੀ ਮੰਗ ਕਰ ਰਹੇ ਸੀਗੇ ਕਿ ਜਿਹੜੀ ਇਹ ਜਿਹੜੀ ਸਮੁਦਾਇ ਦੇ ਲੋਕ ਨੇ, ਜਿਹੜੇ ਇੱਥੇ ਆ ਕੇ ਸਥਾਪਿਤ ਹੋ ਰਹੇ ਨੇ, ਮਹਿੰਗੀ ਮਹਿੰਗੀ ਦੁਕਾਨਾਂ ਜਿਹੜੀ ਕਿਰਾਏ ਤੇ ਲੈ- ਹੈਰਾਨੀ ਵਾਲੀ ਗੱਲ ਹੁੰਦੀ ਹੈ ਕਿ ਹਰ ਦੂਸਰੇ ਦੁਕਾਨ ਚੌਂਕ ਦੇ ਵਿੱਚ ਇਹਨਾਂ ਦੀ ਅੱਠ ਅੱਠ ਦਸ ਦਸ ਦੁਕਾਨਾਂ ਖੁੱਲ੍ਹੀਆਂ ਨੇ। ਬਿਰਿਆਨੀ ਇਸ ਤੋਂ ਪਹਿਲਾਂ ਮੇਰੇ ਖਿਆਲ 'ਚ ਕਦੀ ਸਾਡੇ ਗੁਰਦਾਸਪੁਰ ਕਿਸੇ ਕਿਸੇ ਨੇ ਖਾਧੀ ਹੋਏਗੀ, ਲੇਕਿਨ ਇੰਨੀ ਕੁ ਜ਼ਿਆਦਾ ਬਿਰ- ਬਿਰਿਆਨੀ ਦੀ ਇੱਕਦਮ ਮੰਗ ਆ ਗਈ ਹੈ ਕਿ ਹਰ ਚੌਂਕ ਦੇ ਵਿੱਚ ਬਿਰਿਆਨੀ ਦੇ ਮਾਸ ਯੂਜ਼ ਹੁੰਦਾ ਹੈ, ਉਹ ਪਤਾ ਨਹੀਂ ਹੁਣ ਗਊ ਅ, ਮਾਸ ਹੀ ਨਾ ਯੂਜ਼ ਕਰਦੇ ਹੋਣ, ਉਹ ਵੀ ਇੱਕ ਸ਼ੰਕਾ ਹੈਗੀ ਹੈ। ਤਾਂ ਸੋ ਇਹ ਜਿਹੜਾ ਨਾ ਬੜਾ ਵੱਡਾ ਰੈਕੇਟ ਚੱਲ ਰਿਹਾ, ਬੜਾ ਵੱਡਾ ਸਕੈਂਡਲ ਚੱਲ ਰਿਹਾ ਹਿੰਦੂਆਂ ਦੇ ਖਿਲਾਫ, ਕਿਉਂਕਿ ਜਿਸ ਤਰ੍ਹਾਂ ਬੰਗਲਾਦੇਸ਼ ਦੇ ਵਿੱਚ ਜੋ ਹੋਇਆ ਵਾ, ਉਹ ਕਦੀ ਕਿਸੇ ਨੇ ਐਕਸਪੈਕਟ ਨਹੀਂ ਸੀ ਕੀਤਾ, ਲੇਕਿਨ ਜਿੱਥੇ ਇਹਨਾਂ ਦੀ ਆਬਾਦੀ ਵੱਧ ਜਾਂਦੀ ਹੈ, ਉੱਥੇ ਇਹ ਸਭ ਕੁਝ ਕਰਨਾ ਸ਼ੁਰੂ ਕਰ ਦਿੰਦੇ ਨੇ। ਇਸ ਲਈ ਬੰਗਲਾਦੇਸ਼ੀ ਜਿਹੜੇ ਮੁਸਲਮਾਨ ਨੇ, ਉਹਨਾਂ ਨੇ ਜੋ ਉੱਥੇ ਕੀਤਾ ਹੈ, ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਆਪਣੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਪੂਰੀ ਪੂਰੀ ਜਾਂਚ ਕੀਤੀ ਜਾਵੇ ਕਿ ਇਹ ਕਿੱਥੋਂ ਆ ਰਹੇ ਨੇ, ਇਹਨਾਂ ਦੀ ਆਇਡੈਂਟੀਫਿਕੇਸ਼ਨ ਕੀ ਹੈ, ਕਿਰਾਏ ਤੇ ਕਿਸ ਤਰ੍ਹਾਂ ਰਹਿ ਰਹੇ ਨੇ ਔਰ ਜਿਹੜੇ ਕਿਰਾਏਦਾਰ ਜਿਹੜੇ ਜਿਹੜੇ ਮਲ- ਮਾਲਿਕ ਨੇ, ਜਿਹੜੇ ਕਿਰਾਏਦਾਰ ਨੂੰ ਆਪਣੇ ਕੋਲ ਰੱਖ ਰਹੇ ਨੇ, ਚਾਹੇ ਉਹ ਦੁਕਾਨਾਂ ਦੇ ਰਹੇ ਨੇ, ਚਾਹੇ ਉਹ ਘਰ ਦੇ ਰਹੇ ਨੇ, ਉਹ ਕਿਉਂ ਦੇ ਰਹੇ ਨੇ ਔਰ ਕਿੰਨੇ ਕਿਰਾਏ ਤੇ ਦੇ ਰਹੇ ਨੇ, ਉਹਨਾਂ ਦਾ ਕੀ ਹਿਸਾਬ ਕਿਤਾਬ ਹੈ, ਕਿੱਥੋਂ ਪੈਸਾ ਆ ਰਿਹਾ ਹੈ ਔਰ ਉਸ ਤੋਂ ਇਲਾਵਾ ਉਹਨਾਂ ਨੇ ਥਾਣਿਆਂ ਦੇ ਵਿੱਚ ਕੋਈ ਇੰਟੀਮੇਸ਼ਨ ਦਿੱਤੀ ਹੈ ਕਿ ਨਹੀਂ ਦਿੱਤੀ, ਇਸ ਚੀਜ਼ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਔਰ ਮੈਂ ਇਹ ਕਹਿੰਦਾ ਕਿ ਆਪਣੇ ਜਿਹੜੇ ਸਮਾਜਿਕ ਲੋਕ ਨੇ, ਮੈਂ ਉਹਨਾਂ ਨੂੰ ਇੱਕ ਜ਼ਰੂਰ ਅਪੀਲ ਕਰਨਾ ਚਾਹਾਂਗਾ ਕਿ ਐਟਲੀਸਟ ਤੁਸੀਂ ਵੀ ਆਸ-ਪਾਸ ਆਪਣੇ ਨਜ਼ਰ ਰੱਖੋ, ਨਹੀਂ ਤਾਂ ਇਹ ਆਉਣ ਵਾਲਾ ਸਮੇਂ ਜਿਹੜਾ ਸਾਡੇ ਵਾਸਤੇ ਵੀ ਇਦਾਂ ਦਾ ਹੋ ਸਕਦਾ ਹੈ, ਕਿਉਂਕਿ ਇਹ ਬਾਰਡਰ ਬੈਲਟ ਹੈ, ਕਿਉਂਕਿ ਜਦੋਂ ਵੀ ਖਤਰਨਾਕ ਕੰਮ ਸ਼ੁਰੂ ਹੋਏਗਾ, ਸਾਡੇ ਬਾਰਡਰ ਬੈਲਟ ਤੋਂ ਗੁਰਦਾਸਪੁਰ ਤੋਂ ਹੀ ਸ਼ੁਰੂ ਹੋਏਗਾ। ਤੇ ਸਾਨੂੰ ਸਭ ਤੋਂ ਪਹਿਲਾਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪਹਿਲਾਂ ਘੱਟੋ ਘੱਟ ਆਸ-ਪਾਸ ਸਾਨੂੰ ਆਪੇ ਨਜ਼ਰ ਰੱਖਣੀ ਪਏਗੀ। ਪ੍ਰਸ਼ਾਸਨ ਇਕੱਲਾ ਕੁਝ ਨਹੀਂ ਕਰ ਸਕਦਾ, ਸਾਨੂੰ ਉਹਦੀ ਸਹਿਯੋਗ ਕਰਨਾ ਪਵੇਗਾ। ਪਿਛਲੇ ਦਿਨੀ ਦੇਖਿਆ ਸੀਗਾ ਕਿ ਸਾਡੇ ਰੇਹੜੀ ਵਾਲਿਆਂ ਤੱਕ ਨੂੰ ਇਹਨਾਂ ਨੇ ਧਮਕੀਆਂ ਦੇ ਦਿੱਤੀਆਂ ਸੀਗੀਆਂ। ਲੇਕਿਨ ਹੁਣ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਅਸੀਂ ਬਿਲਕੁਲ ਜਿਹੜੀ ਨਜਾਇਜ਼ ਬਰਦਾਸ਼ਤ ਨਹੀਂ ਕਰਨੀ, ਜੋ ਹਿੰਦੂਆਂ ਨਾਲ ਕੁਠਾਰਾਘਾਤ ਹੋ ਰਿਹਾ, ਬਿਲਕੁਲ ਬਰਦਾਸ਼ਤ ਨਹੀਂ ਕਰਨਾ। ਹੁਣ ਜੇ ਕੋਈ ਇਹੋ ਜਿਹਾ ਕੰਮ ਹੋਇਆ ਤੇ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਉਹ ਨੌਬਤ ਬਿਲਕੁਲ ਨਾ ਹੋਵੇ ਔਰ ਜਿਹੜੀ ਇਹ ਸਾਰੀ ਦੁਨੀਆ ਜਿਹੜੀ ਵਿੱਚ ਜੋ ਗੜਬੜ ਉਹ ਕਰ ਰਹੇ ਨੇ, ਉਹ ਸਾਡੇ ਗੁਰਦਾਸਪੁਰ ਐਟਲੀਸਟ ਨਾ ਹੋਵੇ ਔਰ ਪ੍ਰਸ਼ਾਸਨ ਇਸ ਚੀਜ਼ ਦੀ ਪਹਿਲਾਂ ਜਾਂਚ ਕਰੇ ਪੂਰੀ ਤਰ੍ਹਾਂ ਕਿ ਕਿੱਥੋਂ ਇਹ ਆ ਰਹੇ ਨੇ, ਕਿੱਥੇ ਇਹ ਰਹਿ ਰਹੇ ਨੇ ਔਰ ਕਿਉਂ ਰਹਿ ਰਹੇ ਨੇ। ਇਸ ਚੀਜ਼ ਦੀ ਪੂਰੀ ਉਹਨਾਂ ਨੂੰ ਫੰਡ ਕੌਣ ਕਰ ਰਿਹਾ, ਇਹ ਪੂਰੀ ਜਾਂਚ ਹੋਣੀ ਚਾਹੀਦੀ ਹੈ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ ਜੈ ਕਰ ਵੀਰ ਬਜਰੰਗੇ।